ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਹੈ ਨਵੇਂ vlog 'ਚ। ਬਹੁਤ ਦਿਨ ਹੋ ਗਏ ਆਪਾਂ vlog ਨਹੀਂ ਬਣਾਇਆ ਤੇ ਉਹਦਾ ਕਾਰਨ ਇਹ ਆ ਵੀ ਆਪਣੀ ਨਾ ਮੰਮੀ ਬਿਮਾਰ ਹੋ ਰਹੇ ਨੇ, ਉਹਦੇ ਕਰਕੇ ਆਪਾਂ ਕਈ ਦਿਨ ਹੋ ਗਏ vlog ਨਹੀਂ ਬਣਾਇਆ। ਦੀਵਾਲੀ ਤੋਂ ਬਾਅਦ, ਦੀਵਾਲੀ ਤੋਂ ਇੱਕ ਦਿਨ ਇੱਕ ਅੱਧਾ vlog ਪਾਇਆ, ਉਹ ਤੋਂ ਬਾਅਦ ਆਪਾਂ ਸ਼ਾਇਦ ਤੇ ਉਹ ਤੋਂ ਬਾਅਦ vlog ਬਣਾਇਆ ਨਹੀਂ ਹੈਗਾ ਆਪਾਂ। ਤੇ ਦੇਖੋ ਜੀ ਇੱਧਰ ਆਪਣਾ ਘਰ, ਤੇ ਹੁਣ ਆਪਾਂ ਫ੍ਰੀ ਹੋ ਕੇ ਜੇ ਉਹ ਲੜੀਆਂ ਲੁੜੀਆਂ ਲਾਉਣੇ ਆ। ਲੜੀਆਂ ਲਾਈਏ ਮਾਮਾ?
ਹਾਲੇ ਕੀ ਹੁੰਦਾ ਤੁਹਾਨੂੰ ਕੁੜੀਆਂ ਦੇ?
ਨਾ ਨਾ, ਲਾ ਦਾਂਗੇ, ਖਰਾਬ ਹੀ ਹੋਣਗੀਆਂ ਹੁਣ ਤਾਂ। ਤੇ ਇੱਕ ਆ ਲੋਗੋ ਆਪਾਂ ਨੂੰ ਜਿਹੜਾ ਆਈਫੋਨ 'ਚ ਮਿਲਿਆ ਸੀ, ਇਹ ਆਪਾਂ ਇੱਥੇ ਲਾਤਾ ਮੋਟਰਸਾਈਕਲ ਦੇ, ਦੇਖੋ ਘੈਂਟ ਲੱਗਦਾ।
ਤੇਰੀ ਮਾਸੀ 18,000 ਦਾ ਉਹਨੂੰ ਵੇਚਤਾ ਉਹ।
ਕੀ ਜਿਹੜਾ ਬਾਗਲ 'ਚ ਸੀ ਉਹਦਾ ਇੰਨਾ ਵਧੀਆ ਸੀ।
ਵਧੀਆ ਪੈਸੇ ਤਾਂ ਆਇਆ ਉਹ।
ਪੈਸੇ ਨੂੰ ਕੀ ਕਰੂਗਾ, ਸਾਰੀ ਉਮਰ ਨਹੀਂ ਜੁੜਦਾ ਉਹ, ਜੇ ਤਾਂ ਦਰਖਤ ਤਾਂ ਹੁਣ ਬਣਦਾ।
ਉਹ ਜਿਹੜਾ ਕੋਠੇ ਆ, ਉਹ ਕੋਠਾ ਖਰਾਬ ਕਰਦਾ ਸੀ ਉਹ, ਕੋਠੇ ਦੇ ਵਗ ਸੀ ਉਹ।
ਕੋਠਾ ਕਮਰਾ ਵੀ ਢਾਉਣ ਵਾਲੀ ਸੀ ਉਹ।
18,000 ਦਾ।
ਤੇ ਇਹ ਪਈ ਆ ਰੈਸਟ ਜੇ ਕਰੀ ਜਾਂਦੇ ਆ, ਸ਼ਾਮ ਦਾ ਟਾਈਮ ਹੋ ਰਿਹਾ, 4 4:15 ਹੋ ਗਏ।
ਉਹ ਨਿੰਮ ਦਾ 20 ਮਣ ਦੇ ਪਈ ਉਹਦੇ।
ਮੰਮੀ ਪਏ ਆ ਉੱਥੇ।
ਨਿੰਮ ਦਾ ਪਤਾ ਕਿੰਨਾ ਦਿੱਕਤ ਸੀ ਉਹ।
8000 ਦਾ ਵਿਕਿਆ ਨਾ ਆਪਣਾ।
ਇੱਥੋਂ ਵਾਲਾ।
ਹਾਂ।
ਥੋੜਾ ਜਿਹਾ ਟਾਈਮ ਹੋਰ ਕਰ ਲਈਏ, ਫਿਰ ਲਾਵਾਂਗੇ ਆਪਾਂ ਲੜੀਆਂ ਤੇ ਬੁੜੀਆਂ ਕਰਨਗੇ ਰੋਟੀ ਟੁੱਕ ਦਾ ਪ੍ਰੋਗਰਾਮ। ਰਿਸ਼ਤੇਦਾਰ ਆਈ ਜਾਂਦੇ ਆ, ਕਈ ਦਿਨ ਹੋ ਗਏ ਪਤਾ ਲੈਣ ਵਾਸਤੇ ਨਾ ਮੰਮੀ ਦਾ, ਉਹਦੇ ਕਰਕੇ ਰਿਸ਼ਤੇਦਾਰ ਆਈ ਜਾਂਦੇ ਆ, ਕਈ ਦਿਨ ਹੋ ਗਏ।
ਠੀਕ ਹੈ, ਤੁਹਾਨੂੰ ਕਿਹਾ ਸੀ।
ਹੁਣੀ ਗਏ ਸੀਗੇ ਇੱਕ ਦੋ ਤਾਂ, ਭੂਆ ਜੀ ਹਜੇ ਉੱਧਰ ਨੇ, ਚਾਚੇ ਦੇ ਘਰੇ ਆ ਕੇ। ਲਓ ਜੀ, ਆਪਾਂ ਆ ਗਏ ਮੈਸ ਚੋਣ ਤੇ ਕੱਟਾ ਛੱਡ ਰੱਖਿਆ ਆਪਾਂ। ਉਸ ਤੋਂ ਬਾਅਦ ਆਪਾਂ ਕੱਟਾ ਬੰਨ ਕੇ ਚੋਣੇ ਆ ਮੈਸ। ਕੱਟਾ ਥੋੜਾ ਹਿੱਲਤੀ ਆ ਤੇ ਚਲੋ ਆਪਾਂ ਇਹਨੂੰ ਬੰਨ ਲਈਏ ਪਹਿਲਾਂ, ਫਿਰ ਚੋਣੇ ਧਾਰ ਆਪਾਂ। ਰੋਟੀ ਖਾਈਏ? ਖਾਏਗਾ ਰੋਟੀ? ਲਓ ਜੀ, ਚੁੱਲ੍ਹੇ ਦੀ ਰੋਟੀ ਤਿਆਰ ਆ ਆਪਣੀ, ਰੋਟੀ ਖਾਣ ਲੱਗਦੇ ਆ ਹੁਣ ਆਪਾਂ। ਧਾਰ ਕੱਢ ਲਿਆਂਦੀ ਸੀ ਆਪਾਂ, ਮੰਮੀ ਦਾ ਕਰਤਾ ਮੰਜਾ ਅੰਦਰ।
ਤੂੰ ਮੈਨੂੰ ਪੁੱਛਿਆ ਤੇ ਨਹੀਂ ਬੈਠਣ ਦਿੱਤਾ।
ਚੁੱਲ੍ਹੇ ਦੀ ਰੋਟੀ ਖਾਣ ਦਾ ਮਜ਼ਾ ਹੀ ਅਲੱਗ ਆ।
ਮੈਂ
ਹੈ ਬਾਮੂ, ਰੋਟੀ ਰੋਟੀ
ਹਜੇ ਨਹੀਂ ਖਾਣਾ, ਮੈਨੂੰ ਪੂਰੀ ਰਾਤ
ਪੀਤੂ ਤੂੰ ਰੋਟੀ ਪਾਪਾ ਨਾਲ ਖਾਏਗਾ? ਕਿਉਂ ਕਿਉਂ ਨਹੀਂ ਖਾਂਦਾ?
ਮੈਂ ਗਾਜਰਾਂ ਖਾਂਦਾ ਨਹੀਂ।
ਹੈਂ?
ਮੈਂ ਗਾਜਰਾਂ ਨਹੀਂ ਖਾਂਦਾ।
ਆ ਸੁਣ ਤਾਂ ਅੱਗ ਸਵਾਹ ਦੇ ਦੇ ਸੁਣ ਤਾਂ।
ਮੈਂ ਕੱਲੀ ਤੇਰੀ ਰਾਣੀ ਖਾ ਲੂ ਵਧੀਆ। ਕੱਲੀ।
ਲਓ ਮਿੱਤਰੋ, ਆਪਾਂ ਚੁੱਲ੍ਹੇ ਮੂਹਰੇ ਬੈਠੇ ਆ, ਰੋਟੀ ਦੀ ਵੇਟ ਕਰ ਰਹੇ ਹਾਂ। ਠੰਡ ਹੋ ਰਹੀ ਆ।
ਬਿਸਕੁਟ ਲੈ ਲਓ ਵੀ ਤੁਹਾਨੂੰ ਦਿੰਦੀ ਸੀ।
ਉੱਪਰ ਆਪਾਂ ਲੈ ਰੱਖਿਆ ਸੌਲ
ਮੈਂ ਤਾਂ
ਤੇ ਇੱਧਰ ਦੇਖੋ ਅੱਗ ਬਲੀ ਜਾਂਦੀ ਆ। ਲਓ ਜੀ, ਰੋਟੀ ਆਪਣੀ ਬਣਾ ਲਈ। ਲਓ ਮਿੱਤਰੋ, ਸਵੇਰ ਦਾ ਹੋ ਗਿਆ ਦੂਜਾ ਦਿਨ। ਕੱਲ੍ਹ ਆਪਾਂ vlog ਬਣਾਇਆ ਨਹੀਂ ਹੈਗਾ ਤੇ ਬੱਚਿਆਂ ਨੂੰ ਸਕੂਲ ਛੱਡ ਕੇ ਆਉਣੇ ਹੁਣ। ਆ ਗਈ ਭੈਣ ਓਏ? ਤੇ ਰਮਨੀਤ ਨੂੰ ਮੋਟਰਸਾਈਕਲ ਤੇ ਛੱਡ ਕੇ ਆਵਾਂਗੇ ਤੇ ਜਵਾਕ ਚੱਲੇ ਸਾਡੇ ਵੈਨ ਤੇ। ਬਾਈ ਹੈਰੀ ਚਲਾ ਗਿਆ ਸਾਡਾ, ਗੁੜੀਆ ਇੱਕ ਨੂਰ ਸਾਡੀ ਗਈ ਹੋਈ ਆ ਟੂਰ ਤੇ, ਤੇ ਰਮਨੀਤ ਨੂੰ ਮੈਂ ਛੱਡ ਕੇ ਆਉਂਗਾ ਮੋਟਰਸਾਈਕਲ ਤੇ। ਇਹ ਤੂੰ ਨੂਰ ਕਿੱਧਰ ਵਗ ਗਿਆ ਓਏ?
ਆ ਜਾ। ਆ ਜਾ, ਆ ਜਾ।
ਨੂਰ
ਅੰਦਰ।
ਨੂਰ ਅੰਦਰ ਕਿੱਥੇ ਆ?
ਉਹਦਾ ਗੈਰ ਟੂਰ ਦਾ ਦੱਸ ਦੇ ਨਾ।
ਉਹਦਾ ਟੂਰ ਤੇ ਗਈ ਆ। ਮੈਂ ਚੱਲਦੇ ਆ, ਆ ਜਾ।
ਉਹ ਮਾਰਦਾ ਸੀ ਇਹਦੇ।
ਆ ਜਾ।
ਪੱਕੀ ਚੱਕੀ ਫਿਰਦਾ ਰਹਿ।
ਆ ਜਾ, ਮੋਟਰਸਾਈਕਲ ਤੇ ਚੱਲੀਏ। ਬੈਗ ਚੱਕੋ।
ਮੈਂ ਤਾਂ ਕਹਿੰਦੇ 40 ਵੇਲੇ ਲੈ ਕੇ ਜਾਊਂ।
40 ਹੋ ਗਏ ਫਿਰ, ਇਹ ਤੈਨੂੰ 40 ਚ ਕੀ ਗੋਡੇ ਰਹਿ ਗਏ। ਆ ਜਾ, ਭੱਜਿਆ ਆ ਜਾ ਪੁੱਤ, ਲੇਟ ਹੋਈ ਜਾਂਦੇ ਫਿਰ। ਜਲਦੀ ਆਓ।
ਆ ਬਿੱਟੂ।
ਜਲਦੀ ਆਓ, ਆ ਜਾ, ਆ ਜਾ, ਭੱਜ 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 ਕੇ। ਲਓ ਮਿੱਤਰੋ, ਚੱਲਦੇ ਆਪਾਂ ਮੋਟਰਸਾਈਕਲ ਤੇ ਛੱਡ ਕੇ ਆਉਣਾ ਰਮਨੀਤ ਨੂੰ। ਵੈਨ ਤੇ ਆਪਾਂ ਛੁੱਟੀਆਂ ਲੈ ਰੱਖੀਆਂ ਨੇ ਇੱਕ ਦੋ, ਤੇ ਉਹਦੇ ਕਰਕੇ ਆਪਾਂ ਜਾ ਨਹੀਂ ਰਹੇ ਹਜੇ। 1 ਤਰੀਕ ਨੂੰ ਜਾਵਾਂਗੇ ਵੈਨ ਤੇ। ਹੁਣ ਪੀਤੂ ਨੂੰ ਮੈਂ ਮੋਟਰਸਾਈਕਲ ਤੇ ਛੱਡ ਕੇ ਆਉਣਾ ਨਾ, ਮੰਮੀ ਬਿਮਾਰ ਹੋ ਰਿਹਾ, ਉਸ ਕਰਕੇ ਨਾ ਛੁੱਟੀ ਲੈ ਰੱਖੀਆਂ ਨੇ। ਚੱਲੀਏ ਮਾਮਾ ਓਏ?
ਕੀ ਕਰਾਂਗੇ, ਇੱਥੇ ਚੱਲ ਗਏ।
ਚੱਲ ਵੜੇ ਨੂੰ ਵਿਚਾਲੇ ਬਿਠਾ ਲਈ, ਠੰਡ ਲੱਗਦੀ ਆ ਫਿਰ। ਵਿਚਾਲੇ ਬੈਠ ਪੀਤੂ। ਨਾ ਨਾ, ਮੂਹਰੇ ਨਹੀਂ ਬੈਠਣਾ, ਵਿਚਾਲੇ।
ਮੈਂ ਪਿੱਛੇ ਹੋਊਗਾ।
ਹੈਂ?
ਪਿੱਛੇ ਜੀ ਹੋਊਗਾ।
ਹਾਂ, ਪਿੱਛੇ ਹੋ ਜਾ। ਹਾਂ, ਐਂ ਪਿੱਛੇ ਹੋ ਜਾ। ਇੱਕ ਮਿੱਤਰੋ, ਆ ਮੋਟਰਸਾਈਕਲ ਪਤਾ ਨਹੀਂ ਕੀ ਹੋ ਗਿਆ, ਆਪੇ ਸਟਾਰਟ ਹੋ ਜਾਂਦਾ। ਦੇਖੋ, ਆਪਾਂ ਲਾਵਾਂਗੇ ਇਕੱਲੀ ਚਾਬੀ, ਇਹ ਆਪੇ ਸਟਾਰਟ ਹੋ ਜਾਂਦਾ। ਪਤਾ ਨਹੀਂ ਕੀ ਚੱਕਰ ਹੋ ਰਿਹਾ ਇਹਨੂੰ, ਇਲੈਕਟ੍ਰੋਨਿਕ ਜਿਹਦਾ ਇਹੀ ਪੰਗੇ ਨੇ। ਚਲੋ ਮਿੱਤਰੋ, ਛੱਡ ਆਈਏ, ਫਿਰ ਮਿਲਦੇ ਆਪਾਂ।
ਫਿਰ ਇਹਦਾ ਤੋਂ ਆਹ ਕਰਨਾ ਪੈਂਦਾ ਜੀ, ਜੂੜਾ ਪਾਉਣਾ ਟਾਈਮ ਲੱਗਦਾ ਜੀ, ਬਾਹਰ ਫੇਰ ਹੀ ਵੈਨ ਵਾਲੀ ਛੇਤੀ ਆਉਂਦੀ ਹੈ ਇਹਨਾਂ ਦੀ।
ਬਸ ਲੈ, ਬਸ ਨਾ।
ਹਾਂਜੀ ਮਿੱਤਰੋ, ਆਪਾਂ ਮੰਮੀ ਵਾਸਤੇ ਗਏ ਸੀ ਗੁਰਦੁਆਰਾ ਸਾਹਿਬ ਚੋਂ ਲੈਣ ਤੁਲਸੀ। ਤੁਲਸੀ ਗੁਰਦੁਆਰਾ ਸਾਹਿਬ ਚੋਂ ਤਾਂ ਆਪਾਂ ਨੂੰ ਮਿਲੀ ਨਹੀਂ ਹੈਗੀ। ਆਪਾਂ ਜਿੱਥੇ ਸਕੂਲ 'ਚ ਲੱਗੇ ਹੋਏ ਨਾ, ਉੱਥੇ ਗਏ ਸੀਗੇ ਤੇ ਉੱਥੇ ਜਿਹੜਾ ਆਪਣਾ ਮਿੱਤਰ ਹੈਗਾ, ਉਹਨੇ ਕਿਹਾ, ਜਿੱਥੇ ਆਪਾਂ ਲੱਗੇ ਹੋਏ ਸਕੂਲ 'ਚ, ਉੱਥੇ ਗਏ ਸੀ ਆਪਾਂ। ਤੇ ਜਿਹੜਾ ਆਪਣਾ ਮਿੱਤਰ ਆ ਉੱਥੇ ਬੰਦਾ ਕੰਡਕਟਰ ਆ, ਉਹਨੇ ਆਪਾਂ ਨੂੰ ਰਾਏ ਦਿੱਤੀ। ਉਹ ਕਹਿੰਦਾ ਇੱਕ ਤਾਂ ਲੈ ਜਾਓ ਇਹਦੇ ਪੱਤੇ। ਹੁਣ ਆਪਾਂ ਪਹਿਲਾਂ ਮੈਂ ਵੀਡੀਓ ਬਣਾਉਣੀ ਭੁੱਲ ਗਿਆ, ਕਾਹਲੀ ਕਾਹਲੀ 'ਚ ਆਇਆ ਸੀ ਮੈਂ। ਤੇ ਇੱਕ ਤਾਂ ਹੈਗਾ ਗਲੋ ਦੀ ਜੜ ਆਹ, ਤੇ ਇੱਕ ਹੈਗੇ ਆਪਣੇ ਪਪੀਤੇ ਦੇ ਪੱਤੇ, ਇੱਕ ਤੁਲਸੀ ਦੇ ਪੱਤੇ, ਇਹ ਤਿੰਨੇ ਚੀਜ਼ਾਂ ਮਿਕਸ ਕਰਕੇ ਕਹਿੰਦਾ ਕਾੜਾ ਬਣਾ ਲਓ ਇਹਦਾ ਤੇ ਇਹ ਪਿਆ ਦਿਆ ਕਰੋ ਮਰੀਜ਼ ਨੂੰ, ਤੇ ਕਹਿੰਦੇ ਦੇਖਿਓ ਠੀਕ ਹੋ ਜਾਊਗਾ ਮਰੀਜ਼ 100%। ਵੈਸੇ ਵੀ ਤਾਂ ਆਪਾਂ ਨੂੰ ਪਤਾ ਹੀ ਆ ਤੁਲਸੀ ਤਾਂ ਕਿੰਨੀ ਚੰਗੀ ਆ ਨਾ, ਤੇ ਗਲੋ ਵੀ ਬਹੁਤ ਚੰਗੀ ਆ। ਤੇ ਪਪੀਤੇ ਦੇ ਪੱਤੇ ਬਾਰੇ ਮੈਂ ਪਹਿਲੀ ਵਾਰ ਸੁਣਿਆ ਤੇ ਆਪਾਂ ਵਿੱਚ ਪਾ ਤੇ। ਲਓ ਜੀ, ਮੰਮੀ ਨੂੰ ਆਪਾਂ ਬਣਾ ਕੇ ਉਹ ਪਿਆਤਾ ਸੀਗਾ, ਤੇ ਹੁਣ ਹੋ ਗਈ ਸ਼ਾਮ, ਹਨੇਰਾ ਹੋ
ਅੱਛੀ ਮੈਂ ਛਿੱਲ ਸਕਦੇ ਛਿੱਲ ਸਕਦੇ ਮਾਮੂ ਜੀ ਨੇ ਕਿਹਾ ਨਾ।
ਪੈਦਲ ਛਿਲਦੀ ਮੇਰੀ ਮੰਮੀ ਡੈਡੀ
ਗਿਆ, ਤੇ ਬੱਚਿਆਂ ਨੂੰ ਆਪਾਂ ਕੰਮ ਲਾਇਆ ਥੋੜ੍ਹਾ ਜਿਹਾ। ਤੇ ਇਹ ਚੌੜ ਕਰੀ ਜਾਂਦੇ ਸੀ।
ਛਿੱਲ ਬਈ, ਇਹ ਤਾਂ ਮਾੜੇ ਮੋਟੇ ਸੁੱਤੇ ਨੇ।
ਮੰਮੀ ਤੋਂ ਨਾ ਘਬਰਾਹਟ ਜੀ ਬਾਹਲੀ ਝੱਲੀ ਨਹੀਂ ਜਾਂਦੀ, ਮਤਲਬ ਵੀ ਬਾਹਲਾ ਉੱਚਾ ਬੋਲਦੇ ਆ ਹਨਾ।
ਉਹ ਵੀਡੀਓ ਬਣੀ ਜਾਂਦੀ ਹੈ, ਚੁੱਪ ਕਰ ਜਾਓ।
ਆਪਾਂ ਦਿਮਾਗ ਲਾਇਆ, ਦੋ ਪੈਕਟ ਇਹਦੇ ਲੈ ਕੇ ਆਏ ਸੀਗੇ ਛੋਲਿਆਂ ਦੇ। ਇੱਕ ਆਪਾਂ ਕੱਢ ਲਿਆ ਸੀ ਪਹਿਲਾਂ, ਇਹ 'ਚ ਵਿੱਚ ਬਦਾਮ ਪਾਤੇ ਸੀ ਕੁਛ, ਇੱਕ ਡੱਬਾ ਹੋਰ ਪਿਆ ਉੱਥੇ, ਤੇ ਇੱਕ ਹੁਣ ਆਹ ਭਰਨਾ, ਕੁਛ ਇਹ 'ਚ ਪਏ ਆ।
ਹਾਂ ਕੋੜੀ ਕਰ ਮੈਂ ਤੂੰ ਕੱਲੀ ਆਰਾਮ ਕਰ ਲੈ।
ਤੇ ਇਹ ਨਾ ਆਪਾਂ ਭਰ ਕੇ ਉਹ ਕਰਨੇ ਆ,
ਤੂੰ ਕੱਲੀ ਰਾਮ ਕਰ ਲੈ, ਕੱਲੀ ਆਰਾਮ ਕਰ ਲੈ।
ਮਤਲਬ ਵੀ ਨਾਲੇ ਤਾਂ ਇਹ ਕੰਮ ਲੱਗ ਗਏ, ਨਾਲੇ ਆ ਨਾ ਕਰਵਾ ਕੇ ਇਹਨਾਂ ਤੋਂ।
ਹਾਂ,
ਇੱਧਰ ਕਰੋ ਝਾਕੋ, ਇੱਧਰ
ਕਿਵੇਂ ਹੋ ਗਾਈਡ ਵੀਰੇ?
ਆ ਕੋਲੀ ਵੀ ਭਰਨੀ ਆ।
ਇੱਧਰ ਝਾਕੋ ਸਾਰੇ, ਇੱਧਰ ਝਾਕੋ, ਇੱਧਰ ਝਾਕੋ ਸਾਰੇ।
ਹਾਂ,
ਤੇ ਨਾਲੇ ਤਾਂ ਕੰਮ ਲੱਗ ਰਿਹਾ, ਨਾਲੇ ਮੌਜ ਨਾਲ ਖੇਡੀ ਪਏ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਗਾਈਡ ਵੀਰੇ।
ਤੇ ਦੱਸੀਏ ਤੁਹਾਨੂੰ ਇੰਟਰਨਿਸ਼ ਆਹ ਕੀ ਕਹਿੰਦੇ ਆ, ਉਹ ਕੀ ਕਰਾਈ ਆਪਾਂ। ਤੇ ਇਹ ਹੈਗਾ ਆਪਣਾ ਭਾਣਜਾ, ਇਹ ਹੈਗੀ ਆਪਣੀ ਭਤੀਜੀ, ਇਹ ਆਪਣੀ
ਜਾਨ
ਜਾਨ ਗੁੜੀਆ।
ਮੁੱਠੀ ਮੁੱਠੀ ਜਾਨ ਹੈ।
ਵੈਸੇ ਤਾਂ ਸਾਰੀਆਂ ਜਾਨਾਂ ਨੇ, ਇਹ ਮੇਰੀ ਆਪਣੀ ਕੁੜੀ ਆ ਭਾਈ, ਇਹ ਮੇਰਾ ਭਾਣਜਾ, ਇਹ ਭਤੀਜੀ ਆ।
ਆ ਆ ਕੀ ਨਿਕਲਿਆ ਵੇ? ਆ ਕੀ ਨਿਕਲਿਆ ਚੋਲਿਆ ਜੋ?
ਇਹ ਮੇਰੀ ਭੈਣ।
ਇੱਥੇ ਧਰ ਦੇ ਕੋਈ ਨਾ। ਇਹਨਾਂ ਨੂੰ ਚੰਗਾ ਕੰਮ ਲਾਇਆ ਦੇਖੋ ਮਿੱਤਰੋ। ਤੇ
ਆ ਮੈਂ ਆਪਣਾ ਆ ਮੈਨੂੰ ਦੇ ਦੇ।
ਰੌਲਾ ਬਾਹਲਾ ਪਾਉਂਦੇ ਸੀ ਉੱਥੇ ਮੰਮੀ ਕੋਲੇ, ਉਹਦੇ ਕਰਕੇ ਨਾ ਕੰਮ ਲਾਤੇ ਆਪਾਂ ਇਹ।
ਇਹਦਾ ਉਹਦੀ ਲੜਾਈ ਕਰਨ ਲੱਗ ਗਏ।
ਅਸੀਂ ਜੱਫੀ ਪਾਈ ਹੈ।
ਗਾਈਡ ਵੀਰੇ,
ਗਾਈ ਜੀ ਵੀਰੇ, ਇਹ ਕਿੱਥੋਂ ਸਿੱਖ ਗਿਆ ਓਏ?
ਗਾਇਜ਼ ਵੀਰੇ, ਗਾਇਜ਼ ਵੀਰੇ ਪੋਟੀ ਕਰੀ ਜਾਂਦੇ ਆ। ਗਾਇਜ਼ ਵੀਰੇ ਖੇਡਾਂ ਨਾਲ ਖੇਡੀ ਜਾਂਦੇ ਆ। ਗਾਇਜ਼ ਵੀਰੇ ਜੇ ਛੋਲੇ ਪਿਛਲੇ ਗਾਇਜ਼
ਗਾਈਡ ਵੀਰੇ ਨਜ਼ਾਰੇ ਕਰੀ ਜਾਂਦੇ।
ਆਹ ਦੱਸੋ ਕੀ ਕਰਦੇ, ਕੱਲਾ ਕੱਲਾ ਬੋਲੋ। ਆਹ ਕੀ ਕਰਦਾ ਪੀਤੂ?
ਛੋਲੇ ਛਿਲਦਾ, ਛੋਲੇ ਛਿਲਦਾ।
ਪੀਤੂ ਨੂਰ, ਨੂਰ ਆਹ ਪੰਮ
ਛੋਲੇ ਛਿਲਦਾ।
ਕਿਹਨੇ ਖਾਣੇ ਆ ਇਹ?
ਅਸੀਂ ਨੇ
ਅਸੀਂ ਨਹੀਂ ਖਾਣੇ ਨੇ।
ਪਹਿਲਾਂ ਇਹ ਦੱਸੋ, ਪਹਿਲਾਂ ਆਪਾਂ ਉਹਦੇ ਤੁਸੀਂ ਭੱਜਦੇ ਸੀ ਹਨਾ, ਜਦੋਂ ਆਪਾਂ ਪਹਿਲਾਂ ਉਹ ਕਰੇ ਸੀ, ਤੇ ਪਹਿਲਾਂ ਇਹ ਦੱਸੋ ਖਾਦੇ ਕਿਹਨੇ ਸੀ ਉਹ?
ਮੁਦਰੇ ਦਾ ਹੀ ਵਜਾ ਜਾਨ ਬਚਾਈ।
ਤੁਸੀਂ ਖਾਦੇ ਨਾ ਸਾਰੇ ਉਹ?
ਆ ਛੋਲਾ ਦੇ ਦਾਣਾ
ਨਹੀਂ, ਅਸੀਂ ਨੇ ਨਹੀਂ ਖਾਧੀ ਡੈਡੀ ਜੀ, ਅਸੀਂ ਤਾਂ ਸਾਰੇ ਭੱਜ ਗਏ ਸੀ।
ਇਹ ਤਾਂ ਸਾਰੇ ਪੂਰਾ ਕਰਾਂਗੇ।
ਹੈ
ਨਾ ਉਹਦੇ ਜਦੋਂ ਉਹ ਡੱਬਾ ਭਰ ਗਿਆ ਸੀ ਪੁੱਤ, ਖਵਾਏ ਤਾਂ ਸੋਨੂੰ ਨੇ ਨਾ, ਨਾ ਪੁੱਤ, ਇਹ 'ਚ ਹੀ ਧਰੋ।
ਹੈਰੀ, ਹੈਰੀ ਨੇ ਖਾਧੀ। ਮਾਮੂ ਜੀ, ਤੁਸੀਂ ਓਨਾ ਚਿਰ ਨਾ ਖਪਾਇਓ ਜਿੰਨਾ ਚਿਰ ਡੱਬਾ ਨਾ ਪੂਰਾ ਹੋਵੇ। ਫਿਰ ਉਹ ਪੂਰਾ ਹੋਗਾ ਡੱਬਾ, ਉਹਨੂੰ ਪੂਰਾ ਨਜ਼ਾਰਾ ਹੋ ਜੂ।
ਉਹ ਕਰੋ ਪੁੱਤ ਪੀਤੂ, ਉਹ ਕਰੋ। ਮਾਮੇ ਨੂੰ ਵੀ ਬੁਲਾ ਕੇ ਲਿਆਉਣਾ ਮੈਂ, ਕੋਈ ਨਾ, ਅੱਜ ਮਾਮਾ ਹੈ ਨਹੀਂਗਾ।
ਆ ਲੱਕੜ ਦੁਆਰੇ ਨਿਕਲੇ। ਮਾਮਾ ਸਾਡਾ ਡਿਊਟੀ ਵਾਲਾ।
ਚਲੋ ਜੀ, ਇਹਨਾਂ ਤੋਂ ਕਰਵਾ ਲਈਏ ਕੰਮ, ਕਢਵਾ ਲਈਏ ਨਾ, ਬੜਾ ਹਾਲ ਖਰਾਬ ਕਰਨ ਲੱਗ ਜਾਂਦੇ ਜੇ ਇਹਨਾਂ ਦੇ ਨਾਲ ਨਾਲ ਲੱਗੀਏ।
ਚਾਚੂ ਜੀ, ਚਾਚੂ ਜੀ, ਇਹਨਾਂ ਚੋਂ ਤਾਂ ਲੱਕੜਾਂ ਹੀ ਨਿਕਲ ਆਉਂਦੀਆਂ ਨੇ, ਕੋਈ ਛੋਲੇ ਨਹੀਂ ਨਿਕਲਦੇ।
ਕੋਈ ਨਾ, ਸਾਰੇ ਉਹੀ ਨੇ ਪੁੱਤ, ਦਾਣੇ ਨੇ ਸਾਰੇ।
ਆਹ ਦੇਖੋ ਕਿੰਨੇ ਪਏ ਆਏ। ਆਹ ਮੈਂ ਤਾਂ ਤਾਗੜੇ ਤਾਗੜੇ ਚ ਲੱਭੀ ਜਾਂਦਾ।
ਚਲੋ ਜੀ ਮਿੱਤਰੋ, ਮਿਲਦੇ ਹਾਂ ਆਪਾਂ ਬਾਅਦ ਚ।
ਆਪਾਂ ਤਾਂ ਆਪ।
ਮਿੱਤਰੋ, ਸਾਰੇ ਬੱਚੇ ਭੱਜ ਕੇ ਸਾਥ ਛੱਡ ਕੇ, ਹੈਰੀ ਰਹਿ ਗਿਆ ਇਕੱਲਾ। ਹੈਰੀ ਫਸ ਗਿਆ ਇਕੱਲਾ। ਹੈ ਹੈਰੀ ਓਏ? ਹੈਰੀ ਫਸ ਗਿਆ ਇਕੱਲਾ।
ਫਸ ਗਿਆ ਚੱਕ।
ਤੇ ਆਹ ਰਹਿ ਗਏ ਇੰਨੇ ਕੁ ਥੋੜ੍ਹੇ ਜਿਹੇ। ਤੇ ਉਹਦੇ ਵੀ ਪਹਿਲਾਂ ਵੀ ਇੱਕ ਦਿਨ ਉਹ ਕਰਿਆ ਸੀ, ਉਹਦੇ ਵੀ ਹੈਰੀ ਰਹਿ ਗਿਆ ਸੀ ਇਕੱਲਾ। ਇੰਨਾ ਕੁ ਭਰ ਗਿਆ ਇਹ, ਤੇ ਬਾਕੀ ਆਹ ਪਿਆ ਪੈਕਟ ਇੱਕ। ਤੁਸੀਂ ਕੀ ਕਰੀ ਜਾਂਦੇ ਹੋ?
ਹੈਰੀ ਨੂੰ ਮੈਂ ਫਸਾਇਆ।
ਰੋਟੀ ਖਾਈ ਜਾਂਦੇ ਹੋ?
ਨਾ, ਚੌਲ ਖਾਂਦੇ ਨੇ।
ਮੈਂ ਤਾਂ ਉੱਧਰ ਸੀ।
ਹੈਰੀ ਨੂੰ ਫਸਾ ਜਾਂਦੇ ਨੇ ਵਿਚਾਰੇ ਨੂੰ ਇਕੱਲੇ ਨੂੰ।
ਹੈਰੀ ਨੂੰ ਮੈਂ ਫਸਾਇਆ, ਹੈਰੀ ਉੱਥੇ ਵਗ ਗਿਆ, ਮੈਂ ਕਿਹਾ ਜਾ ਅੰਦਰ।
ਲਓ ਜੀ, ਫਿਰ ਹੁਣ ਆਪਾਂ ਮਿਲਦੇ ਆ ਕੱਲ੍ਹ ਨੂੰ, ਅਗਲੇ vlog ਦੇ ਵਿੱਚ ਮਿਲਦੇ ਆ। ਤੇ ਆਹ vlog ਆਪਾਂ ਇਕੱਲਿਆਂ ਨੇ ਸ਼ੂਟ ਕਰਿਆ, ਇਹ ਥੋੜ੍ਹਾ ਜਿਹਾ ਬਿਜੀ ਰਹਿੰਦੇ ਆ, ਮੰਮੀ ਬਿਮਾਰ ਹੋ ਰਿਹਾ, ਉਸ ਕਰਕੇ ਕੰਮ ਧੰਦਾ ਜ਼ਿਆਦਾ ਹੋ ਜਾਂਦਾ ਤੇ ਰਿਸ਼ਤੇਦਾਰ ਆਈ ਜਾਂਦੇ ਰਹਿੰਦੇ ਆ। ਤੇ ਹੁਣ ਆਪਾਂ ਸਾਂਭ ਸੂੰਭ ਕੇ ਭਾਂਡੇ ਸੌਂਦੇ ਹਾਂ, ਗੁੱਡ ਨਾਈਟ ਕਰਦੇ ਹਾਂ ਸਾਰਿਆਂ ਨੂੰ, ਮਿਲਦੇ ਹਾਂ ਦੁਬਾਰਾ ਅਗਲੇ vlog ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ।